ਆ ਦੇਖੋ ਜੀ ਮੌਸਮ ਖਰਾਬ ਹੈ ਬਾਹਰ ਬਾਰਿਸ਼ ਹੋ ਰਹੀ ਹੈ ਤੇ ਸ਼ੂਟ ਕਰਨਾ ਅੱਜ। ਆਰਟਿਸਟ ਦੇਖ ਮੀਂਹ ਚ ਆਈ ਜਾਂਦੇ ਨੇ ਮਿਹਨਤੀ ਆਰਟਿਸਟ ਨੇ। ਇੱਧਰ ਸਟੋਰੀ ਵੀ ਲਿਖ ਰਹੇ ਨੇ lovepreetghumaan।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਮੀਂਹ ਹਟਾ ਦੋ। ਮੀਂਹ ਕਿੱਥੇ ਹਟ ਗਿਆ?
ਮੀਂਹ ਹਟਣ ਨਾਲ ਹਟ ਗਿਆ ਹੁਣ ਤਾਂ।
ਇੰਨਾ ਨੁਕਸਾਨ ਹੋ ਗਿਆ ਹੁਣ ਤਾਂ ਰੱਬ ਜਮੀ ਹੱਥ ਧੋ ਕੇ ਮੰਗਰੇ ਪੈ ਗਿਆ ਲੋਕਾਂ ਦੀ ਸਹੁੰ ਲੱਗੇ।
ਹੋਰ।
ਪਤਾ ਨਹੀਂ ਕੀ ਇਹ ਜਿਹਾ ਰੱਬ ਦੇ ਮਾਂ ਮਾਰੇ ਨੇ ਲੋਕਾਂ ਨੇ।
ਫੋਨ ਦੇ ਵਿੱਚ ਦੇਖ ਕੇ ਵੀ ਤਰਸ ਆਉਂਦਾ ਨਾ ਕਿਸੇ ਦੀ ਛੱਤ ਗਿਰ
ਸਟੋਰੀ ਲਿਖ ਰਹੇ ਹੋ ਤੁਸੀਂ?
ਸਟੋਰੀ ਲਿਖਣ ਦਾ ਵੀ ਕੀ ਫਾਇਦਾ ਬਈ।
ਗਈ।
ਆਰਟਿਸਟ ਜਿਹੜੇ ਆਪਾਂ ਕਹਿ ਸਕਦੇ ਆ ਮਿਹਨਤੀ ਆ ਕੇ ਬੈਠ ਕੇ ਵਿਚਾਰੇ ਸਵੇਰੇ ਸਵੇਰੇ। ਜਿਹੜੇ ਸਾਡੇ ਨਲਾਇਕ ਆਰਟਿਸਟ ਨੇ ਉਹ ਹਜੇ ਤੱਕ ਬੱਸਾਂ 'ਚ ਫਿਰ ਰਹੇ ਨੇ। ਠੀਕ ਹੈ ਜਿਹਨੇ ਕੰਮ ਕਰਨਾ ਹੁੰਦਾ ਉਹ ਮੀਂਹ ਨੇਰੀ ਨਹੀਂ ਦੇਖਦਾ ਹੁੰਦਾ।
ਡਾਇਰੈਕਟਰ ਸਾਹਿਬ ਵੀ ਬੈਠੇ ਆਏ।
ਹਾਂ ਡਾਇਰੈਕਟਰ ਸਾਹਿਬ ਦੀ ਡਾਇਰੈਕਟਰ ਸਾਹਿਬ ਨਹੀਂ ਹੈਗੇ ਡੀਓਪੀ ਸਾਹਿਬ ਨੇ।
ਡੀਓਪੀ ਡੀਓਪੀ ਸੌਰੀ ਡੀਓਪੀ
ਡੀਓਪੀ ਡੀਓਪੀ ਬਈ ਜਿਹਨੇ ਕੰਮ ਤੇ ਆਉਣਾ ਹੁੰਦਾ ਹੈ
ਪਰ ਆਪ- ਆਪਦੀ ਆਪਦੀ ਵੀਡੀਓ 'ਚ ਤਾਂ ਅਗਲਾ ਆਪ ਡਾਇਰੈਕਟ ਹੁੰਦਾ ਬਈ ਕਰਦਾ ਬਈ।
ਜਿਹਨੂੰ ਕੰਮ ਦੀ ਨਾ ਚਾਹਨਾ ਹੁੰਦੀ ਹੈ ਕੰਮ ਦੀ ਖਿੱਚ ਹੁੰਦੀ ਹੈ ਉਹ
ਹਾਂ।
ਬਬਲੂ!
ਆਪਦੇ ਆਪ ਟਾਈਮ ਨਾਲ ਚੱਲਦਾ ਹੈ।
ਬਬਲੂ!
ਸਵੇਰ 6:25 ਤੋਂ ਚੱਲ ਕੇ 8 ਵੱਜ ਕੇ ਕੁਝ ਮਿੰਟਾਂ ਤੇ ਇੱਥੇ ਸੀ ਤੇ ਆਹ ਮੈਡਮ ਇਹ ਵਿਚਾਰੇ ਸਰਹੰਦ ਤੋਂ ਚੱਲ ਕੇ ਆ ਗਏ ਤੇ
ਬਬਲੂ! ਨਾ ਅੰਦਰ।
ਹਾਂਜੀ।
ਜਿਨ੍ਹਾਂ ਨੇ ਨੇੜੇ ਆਉਣਾ ਸੀ ਹਜੇ ਤੱਕ ਨਹੀਂ ਆਏ।
ਬਬਲੂ ਵੀ ਆਇਆ ਹੋਇਆ ਹੈ। ਇਹ ਮੁੰਡਾ ਆਇਆ ਬਡਰੁੱਖਾਂ ਤੋਂ।
ਇਹ ਵਾ ਇਹ ਟ੍ਰੇਨ ਤੇ ਆ ਦੇਖ ਤੜਕੀ ਤੜਕੀ ਸੁਣਿਆ।
ਸੰਗਰੂਰ ਤੋਂ ਸੰਗਰੂਰ ਤੋਂ ਟ੍ਰੇਨ ਚੜ ਕੇ। ਹਾਂ।
ਹਾਂ।
ਦੇਖ ਲਓ ਫਿਰ। ਜਿਹਨੇ ਪਹੁੰਚਣਾ ਹੁੰਦਾ ਤਾਂ ਪਹੁੰਚ ਹੀ ਜਾਂਦਾ ਹੈ। ਕਹਿੰਦੇ ਉੱਗਣ ਵਾਲੇ ਉੱਗ ਜਾਂਦੇ ਨੇ ਸੀਨਾ ਪਾੜ ਕੇ ਪਾੜ ਕੇ ਪੱਥਰਾਂ ਦਾ।
ਉਸ ਤਰ੍ਹਾਂ ਦਾ। ਆ ਨੰਨੂ ਵੀ ਦੇਖੋ ਚੰਡੀਗੜ੍ਹ ਤੋਂ ਆਇਆ ਹੁਣ ਸਪੈਸ਼ਲ।
ਆਉਣਾ ਪੈਂਦਾ ਹੈ।
ਹਾਂ।
ਚੰਡੀਗੜ੍ਹ ਤੋਂ ਆਉਣਾ ਪੈਂਦਾ ਬਈ।
ਅਗਲਾ ਕਹਿ ਦਿੰਦਾ ਬਈ ਅਗਲਾ ਮਿੰਟ 'ਚ ਕਹਿ ਦਿੰਦਾ ਵੀ ਵੀਡੀਓ ਦੇਖਣੀ ਸੌਖੀ ਹੈ ਵੀਡੀਓ ਬਣਾਉਣੀ ਬਹੁਤ ਔਖੀ ਹੈ ਬਈ।
ਪੋਸਟਰ ਵੀ ਬਣਾਉਂਦਾ ਮੁੰਡਾ। ਹਾਂ। ਆ ਦੇਖੋ ਮੀਂਹ ਪੈ ਰਿਹਾ ਬਾਹਰ। ਆ ਦੇਖੋ ਬਈ ਸਾਡੇ ਆਰਟਿਸਟ ਮੀਂਹ ਚ ਕਿਵੇਂ ਆਉਂਦੇ ਆ ਰੇਨਕੋਟ ਪਾ ਕੇ। ਮਿਹਨਤੀ ਬੰਦੇ ਨੇ ਇਹ ਮਿਹਨਤੀ।
ਇਹ ਮਿਹਨਤੀ ਆ ਬਈ ਉਹ ਬਣ ਕੇ ਆਇਆ।
ਹਾਂਜੀ ਨਹੀਂ ਮਿਹਨਤੀ ਬੰਦੇ ਨੇ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਰਿਸ਼ ਬਹੁਤ ਹੈ ਨਾ।
ਬਹੁਤ ਬਾਰਿਸ਼ ਹੈ। ਹੋਰ ਜੀ।
ਈਸ਼ੂ ਤਾਂ ਬਹੁਤ ਕਿਊਟ ਲੱਗਦਾ ਹੈ ਕਮੈਂਟ ਕਰ ਦਿੰਦੀ ਕੁੜੀ ਜੀ। ਈਸ਼ੂ ਤਾਂ ਬਹੁਤ ਕਿਊਟ ਲੱਗਦਾ।
ਬਾਈ ਕੱਲ ਤਾਂ ਧੋਖਾ ਦਿੱਤਾ ਨੰਨੂ ਨੂੰ।
ਹਾਂ ਬਾਈ।
ਨਹੀਂ ਬਾਈ ਮੈਂ ਧੋਖਾ ਨਹੀਂ ਦਿੱਤਾ ਸੀਗਾ।
ਹਾਂ।
ਤੇ ਵੈਸੇ ਨੰਨੂ ਦੀ ਗਲਤੀ ਹੈ ਨੰਨੂ ਨੇ ਟਾਈਮ ਤੇ ਮੈਨੂੰ ਦੱਸਿਆ ਨਹੀਂਗਾ
ਹਾਂ।
ਨਾ ਨਾ ਸਭ ਕੁਝ ਦੱਸਿਆ ਬਾਈ।
ਕਿਉਂਕਿ
ਤੈਨੂੰ ਰਾਤ ਫੋਨ ਕਰਿਆ ਸੀ ਜਾਂ ਨਾ?
ਫੋਨ ਕਰਿਆ ਸੀ ਮੈਨੂੰ ਨੰਨੂ ਨੇ। ਨੰਨੂ ਨੇ ਮੈਨੂੰ ਜਵਾਬ ਸਵਾਬ ਨਹੀਂ ਦਿੱਤਾ ਹੈਗਾ ਵੀ ਬਾਈ ਆਉਣਾ ਜਾਂ ਨਾ ਆਉਣਾ।
ਹਾਂ, ਕੀ ਕਿਹਾ?
ਨੰਨੂ ਦੀ ਇਹ ਗਲਤੀ ਹੈ ਨੰਨੂ ਨੇ ਮੈਨੂੰ ਇਹ ਗੱਲ ਕਹੀ ਸੀ ਕਹਿੰਦਾ ਮੈਂ ਤੈਨੂੰ ਫੋਨ ਕਰਕੇ ਹੁਣੀ 2 ਮਿੰਟ 'ਚ ਦੱਸਦਾ।
ਹਾਂ ਮੁੜ ਕੇ ਫੋਨ
ਬਾਈ ਫਿਰ
ਠੀਕ ਹੈ ਮੁੜ ਕੇ ਫੋਨ ਨਹੀਂ ਆਇਆ।
ਉਲਝਿਆ ਪਿਆ ਦੀ ਕੰਮ ਮਾੜਾ ਵੀ ਤੇਰਾ ਵੀ
ਬਾਈ ਉਲਝ ਰਿਹਾ ਸੀ ਇਹਨੇ
ਇਹ ਬਾਈ
ਹੱਕ
ਸਾਰੇ ਆਰਟਿਸਟਾਂ ਨੂੰ ਫੋਨ ਕਰਨਾ ਹੁੰਦਾ ਸੀ।
ਇਹ ਉਲਝਿਆ ਪਿਆ ਸੀ ਅਸੀਂ ਆਰਟਿਸਟ ਇਹ ਥੋੜੀ ਦੇਖਦੇ ਵੀ ਉਲਝਿਆ ਪਏ।
ਤੇਰਾ ਹੱਕ ਦੀ ਬਾਈ ਵੀ ਮਾੜਾ ਵੀ ਆਵਾਂ ਕਿ ਨਾ।
ਨਹੀਂ ਵੀਰੇ ਮੈਂ ਵੀਰੇ ਘਰ ਬਾਰ ਕੇ ਤੈਨੂੰ ਪਤਾ ਜਦੋਂ ਬੰਦਾ ਘਰ ਦੇ ਕੰਮਾਂ 'ਚ ਉਲਝਿਆ ਹੁੰਦਾ ਫਿਰ ਤੂੰ ਦੇਖ ਲੈ।
ਬਾਈ ਤੇ ਰਾਤ ਨੂੰ ਬਾਈ ਕਿਹੜੇ ਕੰਮ ਤੇ ਉਲਝ ਰਹੇ ਸੀ?
ਬਾਈ ਮੀਂਹ ਕਣੀ ਆਉਂਦਾ ਰਹਿੰਦਾ ਘਰੇ ਆਈ ਨਾ ਪਤਾ ਘਰੇ ਪਾਣੀ ਵੜ ਜੇ ਜਾਂ ਕੀ ਹੋ ਜੇ ਪਤਾ ਨਹੀਂਗਾ ਠੀਕ ਹੈ ਨਾ।
ਤੈਨੂੰ ਪਤਾ ਸਾਰੇ ਘਰਾਂ ਦੀਆਂ ਸੱਤਾਂ ਜੁੜੀਆਂ ਨੇ।
ਚਲੋ ਮਰਜੀ ਚਲੋ ਮਰਜੀ ਕੋਈ ਨੰਨੂ ਨਾਲ ਗੁੱਸਾ ਗਿਲਾ ਸੀ ਵੀ ਊਂ ਦੱਸ ਦਿੰਦਾ ਤੂੰ।
ਉਹਦੇ ਕਰਕੇ
ਹਾਂ ਉਹ ਦੱਸ ਦਿੰਦਾ ਬਈ।
ਨਹੀਂ ਗੁੱਸਾ ਗਿਲਾ ਤਾਂ ਕੋਈ ਨਹੀਂ ਸੀ ਨੰਨੂ ਨਾਲ।
ਨਹੀਂ ਕੋਈ ਕੋਈ ਐ ਜੇ ਐ ਵੈਰ ਕੱਢਣਾ ਸੀ ਤਾਂ ਪਹਿਲਾਂ ਦੱਸ ਦਿੰਦਾ ਨਾ।
ਹਾਂ ਤੂੰ ਵੈਰ ਕੱਢ ਗਿਆ ਸੱਜਣਾ ਸਾਡੇ ਨਾਲ ਬੇਈਮਾਨੀ ਕਰ ਗਿਆ।
ਕੋਈ ਵੈਰ ਕੱਢਣਾ ਸੀ ਹੋਰ ਜਗ੍ਹਾ ਵੈਰ ਕੱਢ ਲੈਂਦਾ ਕੋਈ ਯਾਰ।
ਵੈਰ ਵੂਰ ਨਹੀਂ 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 ਵੈਰ ਵੂਰ ਤਾਂ ਨਹੀਂ ਕੱਢਣਾ।
ਕਿਸੇ ਕਿਸੇ ਹੋਰ ਜਗ੍ਹਾ ਤੇ ਵੈਰ ਕੱਢ ਲੈਂਦਾ ਸੱਜਣਾ।
ਕੁਛ ਆਰਟਿਸਟ ਸਾਡੇ ਉਹਨਾਂ ਦੇ।
ਇਹ ਲਓ ਵੀ ਮਿੱਤਰੋ ਆਪਾਂ ਸੁਣਦੇ ਨੇ ਸ਼ਾਇਰੀ ਗੰਪਰੀ। ਗੰਪਰੀ ਹਾਂ ਜੀ। ਸ਼ਾਇਰੀ ਹੋ ਜੇ ਇੱਕ ਹੀ।
ਨਹੀਂ ਹੁਣ ਤਾਂ ਚੇਪੀ ਲੱਗੀ ਹੋਈ ਆ।
ਨਾ ਬਲੌਗ ਮੈਂ ਸਪੈਸ਼ਲ ਤੁਹਾਡੇ ਲਈ ਲੈ ਕੇ ਆਇਆ ਮੈਂ
ਹੁਣ ਤਾਂ ਮੂੰਹ ਤੇ ਚੇਪੀ ਲੱਗੀ ਆ, ਹੁਣ ਤਾਂ ਸ਼ਾਇਰੀ ਬੋਲ ਹੀ ਨਹੀਂ ਸਕਦੇ ਆਪਾਂ
ਚੇਪੀ ਦਾ ਹੈ ਨਹੀਂ ਜੀ। ਸੁਣਾਓ ਇੱਕ ਇੱਕ।
ਭਾਈ ਮਨਹੂਸ ਆਰਟਿਸਟ ਆ ਕੇ ਕਿੱਧਰ ਖਲਿਆ ਦੇ ਮਨਹੂਸ ਆਰਟਿਸਟ ਮਨਹੂਸ ਨਹੀਂ ਹੈਗੇ ਬਈ।
ਆ ਦੇਖੋ ਮਨੂਸ।
ਮਨੂਸ ਕੋਈ ਨਹੀਂ ਬਾਈ ਨਹੀਂ ਸ਼ਾਇਰੀ ਤਾਂ ਨਹੀਂ ਪਰ ਮੈਂ ਇੱਕ ਗੱਲ ਕਹਿ ਦਿੰਦਾ।
ਨਾ ਦੇਖੋ ਜੀ ਹੁਣ ਤਾਂ ਇੱਕ ਤਾਂ ਸੁਣਾਉਣੀ ਪਊਗੀ ਜੀ। ਬਈ ਚੁੱਪ ਕਰੋ ਯਾਰ ਇੱਧਰ ਯਾਰ ਆ ਮਾੜਾ ਜਿਹਾ ਯਾਰ ਸੁਣੋ ਬਾਈ ਲੈ। ਬਾਈ ਸੁਣੋ ਅੰਕਲ ਦੀ ਚਲੋ ਜੀ।
ਮੈਂ ਇੱਕ ਗੱਲ ਕਹਿ ਦਿੰਦਾ ਕਿਸੇ ਨੂੰ ਵੀ ਇੰਨਾ ਨਾ ਆਪਦਾ ਸਮਝੋ।
ਹਾਂ ਜੀ।
ਕਿਉਂ ਤੁਹਾਡੇ ਰਾਹ ਦਾ ਰੋੜਾ ਬਣ ਜਾਏ ਮਗਰ
ਆ ਇੱਥੇ ਰੱਖ। ਕਿਉਂ ਬਈ?
ਕੀ ਕਹਿ ਗਏ ਅੰਕਲ ਕੀ ਕਹਿ ਕੇ ਮੈਂ ਤਾਂ ਸੁਣੀ ਨਹੀਂ।
ਕੀ ਕਹਿਣਾ ਚਾਹੋਗੇ?
ਸੁਣਿਆ ਨਹੀਂ
ਦੁਬਾਰੇ ਸੁਣਾ ਦਿਓ ਉੱਚੀ ਮਾੜਾ ਜਿਹਾ ਜੀ।
ਮੈਂ ਕਹਿੰਦਾ ਕਿਸੇ ਨੂੰ ਵੀ ਕਿਸੇ ਨੂੰ ਵੀ ਇੰਨਾ ਨਾ ਆਪਦਾ ਸਮਝੋ ਵੀ ਉਹੀ ਤੁਹਾਡੇ ਰਾਹ ਦਾ ਰੋੜਾ ਬਣ ਕੇ ਖੜ ਜੇ।
ਚੁੱਪ ਮੇਰਾ ਹਟ ਜਾਓ ਜੀ ਇੱਕ ਮਿੰਟ। ਐ ਬਾ ਜੀ ਬਾ ਬਾ ਜੀ ਬਾ। ਕੁੜੀ ਮੁੰਡੇ ਨਾਲੋਂ ਸੋਹਣੀ ਮੁੰਡਾ ਕੁੜੀ ਨਾਲੋਂ ਸੋਹਣਾ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਬਾ
ਆਣ ਦਿਓ ਜੀ ਸ਼ਾਇਰੀ।
ਉਹ ਮੈਂ ਨਾ ਇੱਕ ਦਿਨ ਤੁਰਿਆ ਵਾਂ।
ਹਾਂਜੀ।
ਮੈਨੂੰ ਨਾ ਲੱਗਿਆ ਵੀ ਮੇਰਾ ਪਰਛਾਵਾਂ ਮੇਰੇ ਨਾਲ ਤੁਰਦਾ। ਮੈਂ ਪਰਛਾਵੇਂ ਨੂੰ ਪੁੱਛਿਆ ਮੈਂ ਕਿਹਾ ਯਾਰ ਮੇਰੇ ਨਾਲ ਤਾਂ ਕੋਈ ਨਹੀਂ ਤੁਰਦਾ ਤੂੰ ਕਿਉਂ ਮੇਰੇ ਨਾਲ ਤੁਰਦਾ ਹੈ?
ਆਏ ਹਾਏ।
ਕਹਿੰਦਾ ਤੇਰੇ ਨਾਲ ਮੈਂ ਤਾਂ ਤੁਰਦਾ ਹੋਰ ਤੇਰੇ ਨਾਲ ਹੈ ਵੀ ਕੋਈ ਨਹੀਂ ਜਿਨ੍ਹਾਂ ਨੂੰ ਤੂੰ ਆਪਦਾ
ਆਏ ਹਾਏ।
ਆਏ ਆਏ
ਸਮਝਦਾ ਸੀ।
ਆਏ ਹਾਏ
ਆਏ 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 ਹਾਏ ਕੀ ਬਾਤ ਹੈ ਕੀ ਬਾਤ ਹੈ ਆਏ ਆਏ ਆਏ, ਸਰਾਰਾ ਬਾਈ
ਸਿਰਾ ਲਾਤਾ ਜੀ ਇਹ ਤਾਂ। ਠੀਕ ਹੈ। ਬਾਰਿਸ਼ ਹੋ ਰਹੀ ਹੈ ਬਾਰਿਸ਼।
ਬਈ ਹਾਂ ਚਾਚੇ ਨੂੰ ਮਿਲਣ ਚਾਚਾ ਕਿ- ਕਿੱਧਰ ਜਾਣਾ ਹੈ ਉਧਰ ਜਾਣਾ ਆਂਟੀ ਕੀ ਕੰਮ ਕਰੋਗੇ ਤੁਸੀਂ?
ਤੇ ਮੀਂਹ ਦੇ ਵਿੱਚ ਹੁਣ ਦੂਜੀ ਲੋਕੇਸ਼ਨ ਤੇ ਆਏ ਆ ਆਪਾਂ ਤੇ ਹੁਣ
ਰੈਗੂਲਰ ਹੋ ਗਿਆ ਪੂਰਾ ਹਫਤਾ ਹੋ ਗਿਆ ਪੂਰਾ ਬਾਰਿਸ਼ ਹੁੰਦੀ ਨੂੰ
ਚਲੋ ਬਈ ਚਲੋ ਹਾਂ।
ਬਾਰਿਸ਼
ਤੇ ਲਗਾਤਾਰ ਹਾਸੀ ਤਾਂ ਨਿਕਲੀ ਕੁੱਤਾ ਡਿੱਗ ਗਿਆ ਸੀਗਾ ਕੁੱਤਾ ਵੀ ਤਰਸ ਜਾਂਦਾ ਮੈਂ ਕਿਹਾ ਤੇ ਬੰਦੀ ਤਰਸਦੇ ਨੇ।
ਅੱਛਾ
ਕਿਉਂਕਿ ਜਦੋਂ ਮੈਂ ਵੀ ਜਦੋਂ ਆ ਰਿਹਾ ਸੀਗਾ ਸਟੇਸ਼ਨ ਤੋਂ ਮੈਂ ਵੀ ਦੋ ਵਾਰ ਤਿਲਕਦਾ ਤਿਲਕਦਾ ਬਚ ਗਿਆ।
ਹਾਂ ਓਕੇ
ਹਾਂ ਸੋ ਇਹਨੂੰ ਆਪਦੇ ਆਪ ਚ ਕੁੱਤਾ ਦਿਖ ਰਿਹਾ ਹੈ।
ਉਹ ਬਾਈ ਚੁੱਪ ਕਰ ਜਾਓ
ਚੰਗਾ ਓਕੇ ਗਾਣੇ ਗਾਣੇ ਚੱਲ ਰੋਲਿੰਗ
ਉਧਰ ਸੀਨ ਕਰ ਰਹੇ ਆ ਦੇਖੋ ਜੀ ਮੀਂਹ ਚ।
ਰੈਡੀ ਐਕਸ਼ਨ।
ਤੇ ਆਪਣੇ ਵਾਸਤੇ ਇੱਧਰ ਚਾਹ ਬਣਾ ਰਹੇ ਨੇ। ਇਹ ਲਾਡੀ ਜੀ ਚਾਹ ਬਣਾ ਰਹੇ ਆ ਆਪਣੇ ਵਾਸਤੇ।
ਹਾਂਜੀ।
ਲਾਡੀ ਤੈਨੂੰ ਰੱਬ ਬਹੁਤ ਸੋਹਣੀ ਸੋਹਣੀ ਬਹੂ ਦਊਗਾ।
ਇਸ ਸੇਵਾ ਸੇਵਾ ਮੈਨੂੰ ਮੌਕਾ ਮਸਾਂ ਮਿਲਦਾ ਸੇਵਾ ਦਾ ਮੌਕਾ ਮਸਾਂ ਮਿਲਦਾ।
ਹੌਲੀ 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 ਸੀਨ ਚੱਲੀ ਜਾਂਦਾ ਹੈ।
ਮੈਨੂੰ ਮੈਨੂੰ ਸੇਵਾ ਦਾ ਮੌਕਾ
ਬਾਈ ਕੀ ਹੋ ਗਿਆ? ਆਰਟਿਸਟ ਯਾਰ ਇੱਕ ਤਾਂ ਮੀਂਹ ਚ ਭਿੱਜੇ ਪਏ ਨੇ।
ਬਈ ਮੈਨੂੰ ਸੇਵਾ ਦਾ ਮੌਕਾ ਮਸਾਂ ਸੇਵਾ ਦਾ ਮੌਕਾ ਮਿਲਦਾ ਤੁਹਾਡੇ ਚਾਹ ਦੀ ਸੇਵਾ ਦਾ।
ਬਾਈ ਚਾਹ ਵੱਧ ਧਰ ਲੇਗਾ ਥੋੜੀ ਹੂੰ
ਅੱਜ ਕਰਦੇ ਹਾਂ ਆਪਾਂ ਬਹੁਤ ਮਿੱਠੀ ਚਾਹ ਬਣਾਵਾਂਗੇ ਵੈਰੀ ਨਾਈਸ।
ਪਾਣੀ ਦੀ ਵੀ
ਆਪਣੇ ਵਾਸਤੇ ਕਰੇਲੇ ਬਣਾ ਰਹੇ ਆ।
ਚੱਲ ਹੁਣ ਆ ਸੱਟ ਲੱਗ ਗਈ
ਅਸੀਂ ਮਾਸੀ ਆਪਣੇ
ਆਪਣੇ ਵਾਸਤੇ ਕਰੇਲੇ ਬਣਾ ਰਹੇ ਆ ਮਾਸੀ ਨਾ ਸਵੇਰੇ ਚਟਣੀ ਕੁੱਟ ਕੇ ਦਿੱਤੀ ਆ ਮਾਹਣੀ ਚਟਣੀ ਨਾਲ।
ਮਾਹਣੀ ਦੇਖੋ ਜੀ ਮਿਹਨਤਾਂ।
ਆਈ ਤੂੰ ਫੜਾਇਆ ਨਹੀਂ ਉਹਨੂੰ ਭੇਜ ਦੇ 10 ਮਿੰਟ ਕੀ ਹੁੰਦਾ ਗਾ, ਜਾ ਕੇ ਫੜਾਇਆ ਆਊਗੀ ਉਹ।
ਠੀਕ ਆ ਭੇਜ ਦਿੰਨੀ ਆ।
ਭੇਜ ਦਿੰਨੀ ਆ।
ਬਸ ਨਿੱਤ ਨਵੇਂ ਸੁਨੇਹੇ ਲੈ ਕੇ ਆਇਆ ਕਰੋ ਤੁਸੀਂ। ਜੇ ਅੱਜ ਤੋਂ ਬਾਅਦ ਤਾਂ ਹਮ ਹੀ ਭਰ ਕੇ ਆਇਆ ਕਰੋ ਜੇ ਆਪ ਦੇਣ ਜਾਓਗੇ। ਮੈਂ ਨਹੀਂ ਰੋਜ਼ ਰੋਜ਼ ਕੁੜੀ ਨੂੰ ਭੇਜਦੀ ਹੈਗੀ।
ਓਏ ਅੱਗੇ ਕਿੰਨਾ ਕੁ ਕਹਿੰਦਾ ਤੈਨੂੰ ਆਹ ਸਾਪੇ ਦਾ ਕਰਕੇ ਕਹਿਣਾ ਮੈਂ ਮੈਥੋਂ ਤੁਰਿਆ ਨਹੀਂ ਜਾਂਦਾ।
ਕਦੇ ਸੁਨੇਹੇ ਲਾ ਦਿੰਦੇ ਨੇ ਦਾਲਾਂ ਸਬਜ਼ੀਆਂ ਨੂੰ ਫੜਾ ਜਾਓ ਸਾਨੂੰ ਕਦੇ ਦੁੱਧ ਫੜਾ ਜਾਓ ਆ।
ਹਾਂ ਸੱਚ ਦਾਲ ਵੀ ਗਿਆ ਉਹਨੇ।
ਸੱਪ ਦੇਖੀ
ਮੈਂ ਤਾਂ ਤੇਰੇ ਯਾਦ ਕਰਾਈ ਆ
ਸਾਪਾ।
ਮੇਰੇ ਯਾਦ ਪਤਾ ਮੈਂ ਆ ਸੱਚ ਦਾਲ ਵੀ ਗਿਆ ਉਹਨੇ
ਹਾਂ ਕਹਿੰਦਾ ਸਾਪੇ ਸਾਪੇ ਦੇ ਕਰਕੇ ਕਹਿੰਦਾ ਕਹਿੰਦਾ ਸਾਪੇ ਦੇ ਕਰਕੇ।
ਸਾਪੇ।
ਯਾਰ ਕਹਿਤਾ ਹੀ ਨਹੀਂ ਕਹਿੰਦਾ
ਸਿਆਪਾ
ਓਏ ਇੱਥੇ ਹੱਥ ਜ਼ਰੂਰ ਹੁੰਦਾ ਬਾਈ ਇਹਦਾ।
ਚੰਗਾ ਭੇਜ ਦੇ ਮੈਂ ਕਿਹਾ।
ਐ ਐ ਐ ਐ ਖੜ ਜਾ ਕਰ ਐ
ਮੇਰਾ ਨਾ ਡਿਸਕ ਹਿੱਲੀ ਆ ਇੱਥੋਂ ਐ ਐਂ ਕਰਕੇ ਖੜਨਾ ਪੈਂਦਾ
ਬਾਈ ਇੰਨਾ ਲੰਬਾ ਵੀ ਨਹੀਂ ਸੀ ਲੈ ਕੇ ਜਾਣਾ ਜਿੰਨਾ ਇਹ ਲੰਬਾ ਲੈ ਗਏ ਸੀ।
ਕਾਫੀ ਲੰਬਾ ਲੈ ਗਏ।
ਨਹੀਂ ਫਿਰ ਵੀ ਠੀਕ ਆ ਗੱਲਾਂ ਬਾਤਾਂ ਤਾਂ ਬੋਰਿੰਗ ਨਹੀਂ
ਚੱਲ ਕੋਈ ਨੀ ਬੋਰਿੰਗ ਤਾਂ ਹੈ ਨਹੀਂ ਗੱਲ
ਕਿਵੇਂ ਹੁੰਦੀ ਆ ਉਹ? ਚੰਨ ਲੁੱਕਦਾ ਜਦੋਂ ਜੱਚਦੀ ਤਾਰੇ ਟੁੱਟਦੇ ਜਦੋਂ ਹੱਸਦੀ ਪੈ ਗਈ ਤੋ ਪੈ ਗਈ ਪੈਰ
ਮੈਂ ਕਿਹਾ ਹੁਣ ਦਾਲ ਭੁੱਲ ਗਿਆ
ਪਤਾ ਨਹੀਂ
ਚ ਵਜੇ ਸਵਾ ਲੱਖ ਦੀ ਮੈਂ ਨੱਚਦੀ ਮੈਂ ਨੱਚਦੀ।
ਚੁੱਪ ਕਰਿਓ ਇੱਕ ਮਿੰਟ।
ਹਾਂਜੀ ਮਾਸੀ। ਕੀ ਬਣਾ ਰਹੇ ਹੋ ਅੱਜ? ਕਰੇਲੇ। ਭਰ ਕੇ ਬਣਾਉਂਗੇ? ਹੈ ਭਰ ਕੇ? ਚਲੋ ਵਧੀਆ। ਜੱਸੀ ਨੂੰ ਟੈਨਸ਼ਨ ਹੋ ਰਹੀ ਹੈ ਵੀ ਸਾਡੇ ਪਾਣੀ ਆਊਗਾ ਨਾ। ਟੈਨਸ਼ਨ ਹੋ ਰਹੀ ਹੈ। ਹੋਰ ਨਾਲਾ ਚੜਿਆ ਪਿਆ।
ਟੈਨਸ਼ਨ ਟੈਨਸ਼ਨ ਨਹੀਂ ਲੈਂਦੀ
ਹਾਂਜੀ ਇਹ ਚੋਰੀਆਂ ਚੋਰੀਆਂ ਰੋਟੀਆਂ ਖਾ ਰਿਹਾ ਬਬਲੂ। ਚਟਣੀ ਨਾਲ ਚਟਣੀ ਨਾਲ।
ਉਧਰੋਂ ਬੰਦ ਹੋਣਾ।
ਚਟਨੀ ਮਾਈ ਫੇਵਰੇਟ।
ਹਾਂ ਰੋਟੀਆਂ ਖਾ ਰਿਹਾ।
ਚਟਨੀ ਸਵੇਰੇ ਬਣਾਈ ਸੀ ਅਸੀਂ ਨੇ ਜੀ। ਪੂਰੀ ਘੈਂਟ ਗੱਲ।
ਦੇਖੋ ਬਾਈ ਬਾਰਿਸ਼। ਮੀਂਹ ਚ ਮਿਹ- ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਹੈ?
ਜਦ
ਜਸ ਜੱਸੀ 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 ਪਤਾ ਕਿੱਥੇ ਦੀ?
ਹਰਦਾ ਜਸ।
ਜੱਸੀ ਬੰਨ ਤੇ ਦੀ ਬਾਈ ਉੱਥੇ। ਬੰਨ ਤੇ ਡਿਊਟੀ ਆ ਇਹਦੀ।
ਮੇਰੀ ਬੰਨ ਤੇ ਡਿਊਟੀ ਲਾਤੀ ਮੇਰੀ ਬੰਨ ਤੇ ਡਿਊਟੀ ਲਾਤੀ ਮਸਾਂ ਆਈ ਮੈਂ 11 ਵਜੇ ਪਹੁੰਚੂਗੀ
ਹੈ? ਹੋਰ। ਜੱਸੀ ਗ- ਜੱਸੀ ਗੱਟੇ ਭਰ ਭਰ ਲੈ ਕੇ ਜਾਂਦੀ ਆ ਬੰਨ ਤੇ।
ਨਹੀਂ Ramnu ਬੱਸ ਵਾਲਾ ਭਾਈ ਕਹਿੰਦਾ ਕਹਿੰਦਾ ਘਰੇ ਤਾਂ ਟਿਕ ਜਾਇਆ ਕਰੋ ਕਹਿੰਦਾ ਮੀਂਹ ਚ ਉੱਠ ਕੇ ਤੁਰ ਪੈਂਦੀ ਹੋ।
ਅਸੀਂ ਇਹ ਡਰਾਮਾ ਕਰਨਾ ਆ
ਚੱਲ ਕੋਈ ਗੱਲ ਨਹੀਂ ਗਵਾਂਢ ਮੱਠਾ
ਹਾਂ ਕਰ ਲੈਣ ਦੋ ਸੀਨ ਪਲੀਜ਼ ਕੀ ਹੋ ਰਿਹਾ ਚਲੋ ਰੋਲਿੰਗ।
ਚਲੋ ਕਰੋ ਕਰੋ ਸੀਨ ਬਾਈ ਕਰੋ।
ਐਕਸ਼ਨ।
ਉਹ ਚੱਲ ਕੋਈ ਨਾ ਫੜਾਇਆ ਭੱਜ ਕੇ ਜਾ ਕੇ ਆਇਆ ਰੋਜ਼ ਰੋਜ਼ ਥੋੜੋ ਕਹਿਣਗੇ ਹੁਣ ਰੋਟੀਆਂ ਉਹਨਾਂ ਕਿਤੇ ਤੈਨੂੰ ਹੋਰ ਕੁਛ ਕਹਿ ਦੇਣ ਲੰਗਰ ਨੂੰ ਉਹ।
ਠੀਕ ਆ ਚੱਲ ਪਾ ਕੇ ਕਹਿ ਦਿੰਦੀ ਆ ਕੁੜੀ ਨੂੰ। ਕੁੜੀ ਦਾ ਤਾਂ ਰੋਜ਼ ਦਾ ਵਿਚਾਰੀ ਦਾ ਕੰਮ ਆ ਕਹੂਗੀ ਮਾਂ ਮੈਨੂੰ ਕਣਕਾ ਰੱਖਦੀ ਆ ਇਹ ਜੇ ਗਿੱਲੇ 'ਚ ਤੁਰਨਾ ਕਿਤੇ ਸੌਖਾ ਮੀਂਹ 'ਚ
ਕਰ।
ਤੇਰਾ ਕਿਉਂ ਪੁੱਠਾ ਬੋਲਦੀ ਆ ਮੈਨੂੰ ਮੇਰਾ ਤਾਂ ਸਿਰ ਇੰਨਾ ਫੁੱਟਦਾ ਉੱਪਰ ਦੀ।
ਬੋਲੀ।
ਬੋਲੀ ਬੋਲੀ।
ਉਹ ਜੱਸੀ ਪਿਆਰ ਨਾਲ ਬੋਲ ਪਿਆ ਕਰ। 24 ਘੰਟੇ ਤੂੰ ਭੱਖੀ ਰਹਿਨੀ ਐ ਪਤਾ ਨਹੀਂ ਕੀ ਖਾਣੀ ਐ ਤੂੰ।
ਕੰਮ ਕਰਕੇ ਦੇਖ ਲਓ ਫੇਰ ਲੱਗੂਗਾ ਪਤਾ ਮੀਂਹ ਚ ਕੰਮ ਕਰਦੇ ਸੌਖੇ ਨਹੀਂ ਪਏ ਹੈਗੇ।
ਜਦ ਮੈਂ ਵਿਹਲਾ ਫਿਰਦਾਗਾ ਜਿੰਨੇ ਜੋਗਾ ਮੈਂ ਕੰਮ ਤੇਰੇ ਨਾਲ ਕਰਵਾਈ ਜਾਣਾ ਹੁੰਨਾ।
ਆ ਤੇਰੀ ਮਾਂ ਤਾਂ ਵਿਹਲੀ ਪਈ ਹੈਗੀ।
ਵਿਹਲੀ ਮੈਨੂੰ ਕੀ ਕਰ ਰਹੀ ਐ?
ਮੈਂ ਸਾਰਾ ਕੰਮ ਕਰਕੇ ਆਈ ਆ ਫੂਕ ਕੇ ਆਈ ਆ ਗੋਹਾ ਸਿੱਟ ਕੇ ਆਈ ਆ ਚਾਰ ਡੰਗਰਾਂ ਦਾ।
ਬੁਲਾਉਣੇ ਪੈਂਦੇ ਨੇ ਲੱਗਦਾ।
ਉਹ ਪਿਆਗਾ
ਸਾਰਾ ਹੀ ਸਿੱਟਣਾ ਜ਼ਰੂਰੀ ਤਾਂ ਨਹੀਂ ਮੀਂਹ ਚ।
ਸਵੇਰੇ ਸਵੇਰੇ ਕਲੇਸ਼ ਪਾਇਆ ਕੀ ਹੋ ਗਿਆ?
ਮੈਂ ਦੇਖ ਲੈ ਪੁੱਤ ਕਿਵੇਂ ਬੋਲਦੀ ਆ ਮੈਨੂੰ ਮੇਰਾ ਸਿਰ ਦੁਖਦਾ ਕਿ ਕਹੀਂ ਤੇਰੇ ਸਿਰ 'ਚ ਗੋਲੀ ਵੱਜੀ।
ਦੇਖ ਦੇਖ ਕੇ ਸਾਰਿਆਂ ਨੂੰ ਬੁਲਾ ਲਿਆ ਇਕੱਠ ਕਰ ਲਿਆ
ਯਾਰ ਚੁੱਪ ਕਰ
ਮੈਂ ਤਾਂ ਸਬਜ਼ੀ ਕਹਿੰਦੇ ਨਾਲੇ ਸੀਨ ਦੇਖੀ ਜਾਂਦੇ ਸੀਨ ਕਿਵੇਂ ਹੁੰਦਾ।
ਸੀਗੀ ਕਿਹੜੀ ਹੈਗੀ ਲੜਾਈ ਵਾਲੀ ਗੱਲ ਵਿਹਲੀ ਵੀ ਨੀ ਟਿਕਦੀ ਹੈਗੀ।
ਉਹ ਭਾਈ ਸਾਰਾ ਦਿਨ ਆਹੀ ਕੁਛ ਜਾਣਦੇ ਹੋ ਤੁਸੀਂ ਹੋਰ ਕੁਛ ਕੰਮ ਨਹੀਂ ਹੈਗਾ ਤੁਹਾਨੂੰ ਕੋਈ।
ਮੈਂ ਤਾਂ ਕੰਮ ਕਰਨ ਲੱਗ ਰਹੀ ਹਾਂ ਡੈਡੀ ਆਹ ਨਹੀਂ
ਮੇਰੀ ਤਾਂ ਗੱਲ ਸੁਣ
ਮੈਂ ਤਾਂ 12 ਵਜੇ ਉੱਠ ਕੇ ਝਾੜੂ ਚੱਕ ਲੈਂਦੀ ਆ ਹੋਰ ਕੀ ਕਰਦੀ ਆ ਤੂੰ? ਕਰ ਆ ਗਈ ਆ ਤੇ ਨੰਗ ਘਰ ਦੀ ਉੱਠ ਕੇ।
ਨੰਗ ਘਰ ਦੀ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ।
ਜੱਸੀ ਜਾਦੇ ਪਕਾਈ ਨਾ ਮਾਰਿਆ ਕਰ।
ਕਿਹੜੀ ਹੱਥ
ਬਾਈ ਬੋਲਣੀ ਦਿੰਦੀ ਆ ਮੈਂ ਉਹਨੂੰ 10 ਵਾਰ ਹਟ ਕੇ ਡਾਇਲੌਗ ਬੋਲਦੀ ਬੋਲਦੀ। ਵੀ ਤੁਹਾਡਾ ਸਿਰ ਦੁਖਦਾ ਸਵੇਰ ਦਾ ਚੁੱਪ ਕਰ ਜਾਓ।
ਅਸੀਂ ਕਿੱਥੇ
ਨਾ। ਗੱਲ ਹੀ ਨਹੀਂ
ਲਓ ਜਮਾ
ਪੈਦਲ ਪੈਦਲ ਹੈ। ਪੈਦਲ ਹੈ।
ਧੱਕੇ ਨਾ ਹਟਾਉਣੀਆਂ ਦੀ ਝਿੜਕੀ ਦੇ ਕੇ ਬਬਲੂ ਤਾਂ।
ਆ ਖਾਊਂਗਾ ਜੱਸੀ ਸੁਣਦੀ ਨਹੀਂ
ਹੱਸਦੀ ਜਦੋਂ
ਮੈਂ ਤਾਂ ਆਪ
ਤੂੰ ਵੀ ਕਰਦੇ ਬਾਈ।
ਬੱਲੂ ਰਾਮ ਗੜੀ ਬੱਲੂ ਰਾਮ
ਬੱਲੂ ਰਾਮ। ਹਾਂ ਵੱਡਾ ਬੱਲੂ ਰਾਮ ਗੜੀਆ।
ਭਰਾਵਾ ਐ ਆਇਆ ਨਹੀਂ ਕਰੀ ਤੇਰੇ ਗੱਲਾਂ ਬਸ।
ਇਹ ਤਾਂ ਬਾਲਾ ਰਿੰਗੀ ਜਾਂਦੇ ਬਾਈ ਸੀਨ ਚ।
ਲੜਾਈ ਤਾਂ ਹੀ ਹੁੰਦੀ ਹੈ ਬਾਈ।
ਚੁੱਪ ਸਾਇਲੈਂਟ ਹੋ ਜਾਓ।
ਰੈਡੀ
ਮੈਂ ਉੱਪਰ ਆਉਂਗੀ ਹੁਣ ਉੱਪਰ ਕਰ ਲਈ।
ਰੈਡੀ ਐਕਸ਼ਨ
ਭਾਬੀ ਸਵੇਰ ਦਾ ਸਿਰ ਦੁਖੀ ਜਾਂਦਾ ਹੈ।
ਮੰਮੀ ਦਾ ਕਹਿੰਦਾ
ਹਾਂ ਹੀ ਕਹਿਣਾ ਸੀ।
ਪਹਿਲਾਂ ਵੀ ਮੈਨੂੰ
ਭਾਈ ਸਾਰੇ ਕੰਟੀਨਿਊਟੀ ਰੱਖੋ ਯਾਰ। ਲਗਭਗ। ਰੈਡੀ ਤੇ ਕੀ ਹੋਇਆ?
ਫਿਲਮ ਵਾਲਾ ਕੰਮ ਨਾ ਬਣ ਜੇ ਅੱਜ ਕਿਤੇ।
ਹੱਸੂਗੀ।
ਚਲੋ ਚਲੋ ਨਹੀਂ।
ਮਾਈਕ ਮਾਈਕ ਹਾਂ ਇੱਕ
ਮਾਈਕ ਹੈਗਾ ਨਾ?
ਮੇਰੇ ਕੋਲੇ ਹੈ।
ਐ ਕਰੋ ਇੱਕ ਮੈਨੂੰ ਦੇ ਜੱਸੀ ਤੇਰੇ ਵਾਲਾ। ਤੁਸੀਂ
ਐਕਸ਼ਨ
ਭਾਬੀ ਸਵੇਰ ਦਾ ਤਾਂ ਸਿਰ ਦੁਖੀ ਜਾਂਦਾ ਮਾਂ ਦਾ। ਉਹਨਾਂ ਨੂੰ ਕਿਉਂ ਬੁਲਾਈ ਜਾਂਦੇ ਹੋ ਤੁਸੀਂ? ਉਹ ਤਾਂ ਪਹਿਲੀ ਬਿਮਾਰ ਨੇ ਵਿਚਾਰੇ। ਉਹਦੇ ਜੱਸੀ ਵੀ ਬੋਲ ਸਕਦੀ ਹੈ ਨਾ।
ਆਪਾਂ ਲੈ ਕੇ ਆਉਣਾ ਦੁੱਧ ਯਾਰ। ਦੁੱਧ ਫੜਾ ਕੇ ਆਉਣਾ
ਹਾਂ, ਕੋਈ ਨਾ ਬੁਲਾਇਆ ਬਾਈ।
ਕਹਿ ਦੂੰਗੀ।
ਫਿਰ ਸਿਰ ਦੁਖਦਾ ਚੁੱਪ ਕਰਕੇ ਪੈ ਜੇ।
ਫਿਰ ਸਿਰ ਦੁਖਦਾ ਚੁੱਪ ਕਰਕੇ ਤਾਂ ਪੈਂਦੀ ਨਹੀਂ।
ਸਿਰ ਤਾਂ ਦੂਜਾ।
ਚਲੋ ਜੀ ਸ਼ੂਟਿੰਗ ਚੱਲ ਰਹੀ ਹੈ।
ਰੈਡੀ ਐਕਸ਼ਨ
ਬਹਾਨੇ ਤਾਂ ਤੂੰ ਭਾਲਦੀ ਆ। ਹਰ ਵਕਤ ਬਸ ਤੈਨੂੰ ਤਾਂ ਲੜਾਈ ਚਾਹੀਦੀ ਆ।
ਹਾਂ ਹਾਂ ਮੈਂ ਤਾਂ ਬਹਾਨੇ ਆਪਣੀ ਭਾਲਦੀ ਆ ਤੇਰੀ ਮਾਂ ਤਾਂ ਬਾਹਲੀ ਭੋਲੀ ਜਿਹੜੀ ਬਹਾਨੇ ਨਹੀਂ ਭਾਲਦੀ ਹੈਗੀ।
ਜੱਸੀ ਬਕਵਾਸ ਨਾ ਕਰ।
ਬਕਵਾਸ ਮੈਂ ਨਹੀਂ ਕਰਦੀ ਹੈਗੀ ਤੁਸੀਂ ਸਾਰਾ ਟੱਬਰ ਕਰਦੇ ਹੋ ਬਕਵਾਸ ਤਾਂ।
ਬਹਾਨੇ ਤਾਂ ਤੂੰ ਭਾਲਦੀ ਆ ਹਰ ਵਕਤ ਲੜ
ਉਹ ਆ ਗਿਆ ਆਰਟਿਸਟ ਸਾਡੇ ਮੀਂਹ ਚ।
ਮੈਂ ਉੱਥੇ ਉੱਥੇ ਖੜੇ ਜਾਣਗੇ ਕੋਈ ਨਹੀਂ ਚਲੋ ਰੈਡੀ
ਮਿੱਠੂ ਆ ਗਿਆ ਮਿੱਠੂ।
ਰੈਡੀ ਕੰਟੀਨਿਊਟੀ ਰੱਖੋ ਬਾਈ।
ਚੱਲ।
ਐਕਸ਼ਨ।
ਬਹਾਨੇ ਤਾਂ ਤੂੰ ਭਾਲਦੀ ਆ ਹਰ ਵਕਤ ਲੜਨ ਦੀ। ਤੈਨੂੰ ਤਾਂ 24 ਘੰਟੇ ਲੜਾਈ ਚਾਹੀਦੀ ਆ।
ਹਾਂ ਮੈਨੂੰ ਲੜਾਈ ਚਾਹੀਦੀ ਹੈ ਤੇਰੀ ਮਾਂ ਨੂੰ ਤਾਂ ਜਮੀ ਲੜਾਈ ਨਹੀਂ ਚਾਹੀਦੀ ਹੈਗੀ।
ਜੱਸੀ ਬਕਵਾਸ ਨਾ ਕਰ।
ਮੈਂ ਬਕਵਾਸ ਨਹੀਂ ਕਰਦੀ ਹੈਗੀ ਤੁਸੀਂ ਬਕਵਾਸ ਕਰਦੇ ਹੋ ਸਾਰਾ ਟੱਬਰ।
ਤੇਰੀ ਲੱਗਦੀ ਕੀ ਹੈ ਇਹਦੀ ਮਾਂ ਕੀ ਤੇਰੀ ਕੀ ਲੱਗਦੀ ਆ
ਤੇਰੀ ਮਾਂ ਦਾ ਕੀ ਮਤਲਬ ਹੈ? ਤੁਹਾਡੀ ਮਾਂ ਹੈ ਨਹੀਂ ਉਹ?
ਬਈ ਮੇਰੇ ਨਾਲ ਸਾਰਾ ਦਿਨ ਲੜਾਈ ਭਾਲਦੀ ਹੈਗੀ ਮੇਰਾ ਤਾਂ ਜੀ ਨਹੀਂ ਕਰਦਾ ਇਹਨੂੰ ਬੁਲਾਉਣ ਨੂੰ।
ਪਾਗਲ ਹੈ ਇਹ?
ਵੀਰੇ ਹੁਣ ਤੁਸੀਂ ਦੋਹੇ ਜਣੇ ਆਪਸ ਵਿੱਚ ਲੜ ਪਿਓ।
ਉਹ ਤੈਥੋਂ ਆਪ ਤਾਂ ਲੈਤੀ ਗਈ ਗੋਲੀ ਤੂੰ ਦੱਸ ਆਪ ਗੋਲੀ ਉੱਠ ਕੇ ਲੈ ਲੈ ਜਾਂ ਮੈਨੂੰ ਕਹਦੇ ਮੈਂ ਫੜਾ ਦਿੰਦਾ ਆਪੇ।
ਬੋਲ ਮਾਰ ਦੋ ਤੁਸੀਂ।
ਚੱਲ ਓਏ।
ਹੋਇਆ ਸੀ।
ਲਾਪਰੀ ਦਾ ਆ ਗੱਲ ਕਰੀ ਮੜੀ ਕਰੋ।
ਕੌਣ ਹੈ? ਕੀ ਕਹਿੰਦੇ ਨੇ?
ਬੜਾ ਰੋਕ ਦੇਖਣਾ ਹਾਂ ਤੂੰ ਵਧੀਆ
ਵਿਚੋਲਾ ਤਾਂ ਹੈ ਹੀ ਨਹੀਂ
ਤੇ ਨਾਲੇ ਵਿਆਹ ਕਰਾਉਣਾ ਸੀ ਮੈਟਰ ਮੈਂਸ਼ਨ ਕਰ ਦੋ ਵੀ ਲਵ ਮੈਰਿਜ ਹੈ।
ਹਾਂ।
ਨਾ ਤੂੰ ਲੰਘ ਜਾ।
ਮੇਰੀ ਗੱਲ ਵਿੱਚ ਹੀ ਬੋਲਦੀ ਮੈਂ ਕਹਿ
ਬਾਈ ਸਾਇਲੈਂਟ ਹੋ ਜਾਓ। ਕੌਣ ਬੋਲੀ ਜਾਂਦਾ ਹੈ? ਬਾਵੇ।
ਠੀਕ ਹੈ ਮੂਵ ਕਰੇਗਾ ਕੈਮਰਾ?
ਨਾ ਨਾ ਉੱਥੇ ਮੂੰਹ ਮੰਜੇ ਕਿਵੇਂ ਚੜੂ
ਤੂੰ ਥੋੜਾ ਉਹ ਕਰ ਲਈ ਕਰ ਲਈ ਖੜੇ ਹੋਣਗੇ ਸਾਰੇ ਹੁਣ ਤਾਂ ਯਾਰ ਕੰਮ ਵਧੂਗਾ ਮੈਂ ਤਾਂ ਕਹਿ ਰਿਹਾ ਕਿਉਂਕਿ ਇਹ ਬਣਨਾ ਨਹੀਂਗਾ ਮੈਂ ਤਾਂ
ਚੱਲ ਚੱਲ ਇੱਕ ਵਾਰ ਨਹੀਂ
ਮੂਵ ਹੋਣਾ ਪਊਗਾ ਤੈਨੂੰ।
ਹਾਂ ਮੈਂ ਉਹੀ ਕਹਿ ਰਿਹਾ।
ਰੈਡੀ ਐਕਸ਼ਨ।
ਨਾ ਤੂੰ ਮਲੰਗ ਜੇ ਕਿਹਨੂੰ ਕਿਹਨੂੰ
ਮੈਂ ਵਿੱਚ ਹੀ ਆ ਮੈਂ ਵਿੱਚ ਹੀ ਆਉਂਗੀ।
ਬਾਈ ਥੋੜਾ
ਸਾਰੇ ਆਵਾਂਗੇ।
ਬਾਈ ਆ ਕੀ ਹੈ ਨਾ ਤੂੰ ਮਲੰਗ ਜਿਹਾ ਕਿਹਨੂੰ ਕਰੀ ਹੈ? ਹੈ ਕਿਹਨੂੰ ਕਰੀ ਕਿਹਨੂੰ ਕਹਿੰਦੀ ਮਲੰਗ
ਤੈਨੂੰ ਕਹਿੰਦੀ ਆ।
ਚੱਲ ਓਏ।
ਮੇਰੀ ਗੱਲ ਸੁਣ
ਨਾ ਪੁੱਤ ਉਹਨੂੰ ਤਾਂ ਬੋਲਣ ਦਾ ਨਹੀਂ ਪਤਾ ਹੈਗਾ ਤੂੰ ਕਾਹਨੂੰ ਪਾਗਲ ਹੋਇਆ।
ਆਉਂਦੀ ਨਹੀਂ ਹੈਗੀ ਮੁੜ ਕੇ
ਲੈ ਵਗ ਜਾ ਵਗ ਜਾ। ਮੈਂ ਵੀ ਦੇਖ ਲੂੰ ਮੇਰੇ ਬਿਨਾਂ ਕਿਵੇਂ ਸਰ ਮੈਂ ਕਿਉਂ ਰੁਕੂਗਾ?
ਕੰਜਰੋ ਕੰਜਰੋ ਕੀ ਕਹਿਣਗੇ ਲੋਕ? ਪਹਿਲਾਂ ਤਾਂ ਆਪਣੇ ਆਪ ਵਿਆਹ ਕਰਾ ਲਿਆ ਹੁਣ ਭਾਜਾ ਭਾਈ ਪੇਕਿਆਂ ਨੂੰ। ਪਹਿਲਾਂ ਨਹੀਂ ਇੰਦੀ ਦਾ ਸੁਣੂ।
ਜਾ ਵਗ ਜਾ ਮੈਂ ਵੀ ਦੇਖ ਲੂੰ।
ਵਗ ਜਾ ਨਾ ਵਗ ਜਾ।
ਰੱਖ ਲਾਂਗੇ ਤੈਨੂੰ।
ਕਿਉਂ ਬੋਲੀ ਜਾਂਦਾ?
ਰੱਖ ਲੈਣਗੇ ਤੁਹਾਡੇ ਵਰਗੇ ਨਹੀਂ ਹੈਗੇ ਤਾਂ ਰੱਖ ਲੈਣਗੇ।
ਦੇਖ ਲੈ ਕਿਵੇਂ ਬੋਲਦੀ ਆ ਫਿਰ ਵੀ ਨਹੀਂ ਆਦਮੀ ਮੂਹਰੇ
ਇੰਨਾ ਵੱਡੇ ਦੀ ਮੈਂ ਮਾਫੀ ਮੰਗ ਲੈਂਦੀ ਹਾਂ ਤੁਹਾਡੇ ਤੋਂ ਬਸ। ਭਾਬੀ ਪਲੀਜ਼ ਗੱਲ ਮੰਨਣੀ ਦੀ ਹੁੰਦੀ
ਸ਼ਰਮ ਤਾਂ ਤੈਨੂੰ ਆਉਂਦੀ ਨੀ ਗੀ।
ਹਾਂ ਹਾਂ ਮੈਨੂੰ ਤਾਂ ਕਾਨੂੰਨੀ ਸ਼ਰਮ ਆਉਂਦੀ ਹੈ ਤੇਰੇ ਵਾਲੀ।
ਅੜਿਆ ਹੀ ਖੜਾ ਮੈਨੂੰ ਕਹਿੰਦੀ ਅੰਦਰ ਚੱਲ।
ਇਹਨੂੰ ਲੈ ਕੇ ਆਉਣਾ ਇਹਨੂੰ ਲੈ ਕੇ ਆਉਣਾ।
ਕਹਿੰਦਾ ਅੜ ਕੇ ਦੋਏ।
ਬਹੁਤ ਸੋਹਣਾ ਸੀਨ ਸੀਗਾ।
ਬਹੁਤ ਸੋਹਣਾ ਸੀਨ ਸੀਗਾ। ਬਹੁਤ ਸੋਹਣਾ ਸੀਨ ਸੀ ਕਹਿੰਦਾ। ਚਲ ਮੈਂ ਇਹਨੂੰ ਮਾਈਕ ਲੈ ਲਓ ਜੱਸੀ ਨੂੰ ਮਾਈਕ ਲੈ ਲਓ।
ਆਹੋ ਮੈਂ ਤਾਂ ਗਾਉਂ ਸ਼ਰਮ ਆਉਂਦੀ ਹੈ। ਰੈਡੀ।
ਆਹੋ ਮੈਨੂੰ ਤਾਂ ਕਾਨੂੰਨੀ ਸ਼ਰਮ ਆਉਂਦੀ ਹੈ ਕਿ ਤੈਨੂੰ ਵਾਲੀ ਆਉਂਦੀ ਹੈ ਕਿ ਚੂੜੀਆਂ ਪਾ ਕੇ ਬਹਿ ਜਾ ਅੰਦਰ ਮੇਰਾ।
ਅੱਛਾ ਨਹੀਂ ਤੂੰ ਚੁੱਪ ਕਰ ਦੇ।
ਚੂੜੀਆਂ ਪਾ ਕੇ ਤਾਂ ਕਹਿੰਦੇ ਮੈਂ ਬੈਠੀ ਆ ਕੱਢਣੀਆਂ ਪੈਣਗੀਆਂ ਐ
ਜਾਏਗਾ।
ਰੈਡੀ।
ਹੁਣ ਲੈ ਜੀ ਜਾ ਫਿਰ ਕੁੱਟਣ ਨੂੰ ਮਾਰਨਾ ਹੋਊਗਾ।
ਮੈਂ ਚੂੜੀਆਂ ਪਾ ਕੇ ਤਾਂ ਮੈਂ ਬੈਠੀ ਆ ਹੁਣ ਮੈਨੂੰ ਕੱਢਣੀਆਂ ਪੈਣਗੀਆਂ।
ਰੈਡੀ।
ਹਾਂ।
ਐਕਸ਼ਨ।
ਚੂੜੀਆਂ ਪਾ ਕੇ ਤਾਂ ਮੈਂ ਬੈਠੀ ਆ ਪਰ ਹੁਣ ਮੈਨੂੰ ਕੱਢਣੀਆਂ ਪੈਣਗੀਆਂ ਤੂੰ ਚੁੱਪ ਨਹੀਂ ਕਰਦੀ ਹੈਂ?
ਤੂੰ ਟਿਕ ਜਾ ਓਏ ਵੱਡਾ ਬਦਮਾਸ਼ ਬਣਿਆ ਫਿਰਦਾ ਤੂੰ।
ਦੇਖ ਤਾਂ ਲੋਕ ਕਿਵੇਂ ਬੋਲੀ ਜਾਂਦੀ ਆ ਘੱਟੋ ਘੱਟ ਸ਼ਰਮ ਤਾਂ ਕਰ ਲੈ ਥੋਡੀ ਉਹ ਸ਼ਰਮ ਕਰ ਲੈ।
ਪਹਿਲਾਂ ਦੇਖਣਾ ਸੀ ਪਹਿਲਾਂ ਪੱਟੀ ਬੰਨੀ ਸੀ ਅੱਖਾਂ ਤੇ।
ਜਾਂ ਇਹਨੂੰ ਅੰਦਰ ਲੈ ਜਾ।
ਇਹ ਕੋਈ ਲੜਾਈ ਵਾਲਾ ਮੁੱਦਾ ਹੈ ਨਹੀਂ ਸੀ ਤੁਸੀਂ ਬੇਵਜ੍ਹਾ ਨੂੰ ਭੜਕਾ ਰਹੇ ਹੋ ਮੁੱਦੇ ਨੂੰ ਇਹ ਕੋਈ ਗੱਲ ਨਹੀਂ ਸੀ ਲੜਾਈ ਵਾਲੀ।
ਮੈਂ ਤੈਨੂੰ ਦੇ ਕੇ ਕੰਮ ਇੰਨੇ।
ਨਹੀਂ ਹੁੰਦੇ ਵਗ ਜਾ ਤੁਰਦੀ ਲੱਗ ਇੱਥੋਂ।
ਵਗ ਜੂੰਗੀ।
ਹਾਂ ਵਗ ਜੂ ਨਾਲੇ ਹੋਰ ਆ ਰੋਜ਼ ਮੈਨੂੰ ਡਰਾਬੇ ਦੇਣ ਲੱਗ ਜੂਗੀ।
ਕੰਮਾਂ ਪਿੱਛੇ ਲੜਾਈ ਯਾਰ ਕੰਮ ਮੈਂ ਕਰ ਲਿਆ ਕਰੂੰਗੀ ਕਿੱਡੀ ਕੁ ਗੱਲ ਹੈ।
ਦੀ ਦੇਖ ਕੁੜੀ ਵੀ ਉਹੀ ਗੱਲਾਂ ਕਰਨ ਲੱਗ ਗਈ ਹੁਣ ਇੰਨੇ ਕੁ ਵੀ ਨਹੀਂ ਕੰਮ ਕਰ ਸਕਦੀ ਉਹ ਘਰ ਦੇ ਵਿੱਚ।
ਮਾਂ ਗਲਤੀ ਤੇਰੀ 50% ਹੈਗੀ ਹੈ ਤੁਹਾਡੀ ਦੋ ਹੱਥ ਨਾਲ ਬਾਈ।
ਆਏ ਗਿੱਲੇ 'ਚ ਕੰਮ
ਸ਼ੂਟ ਤੇ ਮਸਤੀ। ਬੱਲੂ ਰਾਮ ਗੜੀ ਆ।
ਬਾਈ ਯਾਰ ਕਰ ਜੋ ਚੁੱਪ ਦੇਖ ਰਹੀ ਆ ਮੈਂ ਸੀਨ ਪਲੀਜ਼
ਛੋਲੇ ਜੇ ਪੈ ਗਏ ਦੀ ਵੱਡੀ।
ਛੋਲੇ। ਛੋਲੇ ਪੈ ਗਏ ਨੂੰ ਕਿਲੋ। ਕਿਉਂ ਬੱਲੂ ਰਾਮਗੜੀਏ ਠੀਕ ਆ ਮਿੱਠੂ ਮਿੱਠੂ ਬੈਠਾ ਸੋਚਾਂ 'ਚ ਫਿਰੇ ਮਿੱਠੂ। ਕੱਲ੍ਹ ਮਿੱਠੂ ਨੇ ਸਪਰੇਅ ਕਰੀ ਹੈ ਸਾਰੀ ਉਤਰ ਗਈ।
ਕਰ ਗਈ ਕੰਮ।
ਹੈ?
ਦੇ ਦਾ ਨਜ਼ਾਰਾ ਰੱਬ ਨੇ ਕਰਤਾ
ਕੱਲ੍ਹ ਨਜ਼ਾਰਾ ਦਿੱਤਾ ਨਾ।
ਕਹਿੰਦਾ ਮੈਂ ਤਾਂ ਐਂ ਗਿਆ ਸੀ ਮੈਂ ਚਾਰ ਕੁ ਕਿੱਲੇ ਕਰਾਂਗੇ।
ਸਾਰੀ ਕਰਤੀ।
ਕੱਢ ਲੈ ਸੂਰਜ ਜਿਹਾ ਕਹਿੰਦੇ ਕੈ ਕਿੱਲੇ ਕਰਨੇ ਮੈਂ ਲੱਗੇ ਰਹੋ।
ਕੋਈ ਨੀ। ਚੱਲ ਵਧੀਆ ਰਿਹਾ। ਅਸੀਂ ਅੱਜ ਕਰਨੀ ਸੀ ਯਾਰ।
ਤੇਰੇ ਪਿੱਛੇ ਲੜਦੀਆਂ
ਪਠਾਨਕੋਟ ਗੁਰਦਾਸਪੁਰ
ਮੈਨੂੰ ਹਾਸੀ ਆ ਗਈ
ਓਏ ਗਾ
I can understand
angle ਖਰਾਬ ਕਰ ਗਿਆ ਸੀ ਸਾਰੇ ਹੀ।
ਹੁਣ ਫਿਰ ਮੇਰੇ ਕੀ ਉਹ ਜਾ ਯਾਰ।
ਦੁਬਾਰੇ ਆ ਉਹਦਾ
ਜਾ ਬਾਈ ਦੁਬਾਰਾ ਜਾ ਉੱਥੇ
ਆਹ ਕਿ ਕੱਲੇ ਨੇ ਕੀ ਐਂਗਲ ਬਣਾ ਰੱਖਿਆ ਹੈ
ਕਿਵੇਂ ਖੜੇ ਦੇਖੋ।
ਐਂ ਜੇ ਖੜ ਜਾਣਾ
ਹਾਂ।
ਰੈਡੀ ਨੀਮਾ ਉਹਦੀ ਡਾਇਲੌਗ ਬੋਲਦਾ ਬੋਲਦਾ ਆ ਐਕਸ਼ਨ
ਮਰ ਜਾ ਮੈਂ ਹੱਸਦੀ ਆ।
ਹੱਸ ਹੱਸਦੀ ਆ
ਮੈਂ ਹੱਸ ਲਈ।
ਰੈਡੀ ਐਕਸ਼ਨ
ਨਾ ਮੈਂ ਕਿੱਥੇ ਬਣਿਆ? ਹੈ? ਤੇਰੀ ਹਮਾਇਤ ਤਾਂ ਕਰਾਉਣ ਲੱਗਿਆ ਮੈਂ ਕਦੋਂ ਦਾ।
ਉਹ ਮੇਰੀ ਗੱਲ ਸੁਣ ਤੈਂ ਲੈਣਾ ਦੇਣਾ ਕੀ ਆ? ਜਿਹਦਾ ਮਰਜ਼ੀ ਕੋਈ ਬਣੀ ਜਾਵੇ। ਇਹਨੇ ਆਪ ਨਿਬੇੜਿਆ ਕੰਮ ਆਪਦਾ ਆਪੇ ਨਿਬੜੂਗਾ ਹੁਣ। ਸਮਝ ਗਈ ਗੱਲ?
ਸਹੀ ਗੱਲ।
ਤੇ ਕੰਮ ਦੇ ਦਿਆ ਕਰੋ 2 ਮਿੰਟ। ਲੱਗ ਜਾਣੋ ਚਾਬਰ ਚਾਬਰ ਕਰਨ ਤੜਕੀ।
ਜਦੋਂ ਤੁਹਾਡੀ ਆਪਸ ਵਿੱਚ ਲੜਾਈ ਹੁੰਦੀ ਹੈ ਸੱਸ ਨੂੰਹਾਂ ਦੀ ਉਦੋਂ ਤਾਂ ਵੀਰੇ ਤੂੰ ਨਾ ਬੋਲਿਆ ਕਰ। ਜਦੋਂ ਤੁਹਾਡੀ ਮੀਆਂ ਬੀਬੀ ਦੀ ਲੜਾਈ ਹੁੰਦੀ ਹੈ ਉਦੋਂ ਮਾਂ ਤੂੰ ਨਾ ਬੋਲਿਆ ਕਰ।
ਮੈਂ ਤਾਂ ਭਾਈ ਨਾ ਉਹਦੇ ਨਾਲ ਲੜਾਂ ਨਾ ਮੈਂ ਉਹਨੂੰ ਬੁਲਾਵਾਂ। ਨਾ ਉਹ ਮੇਰੀ ਨੂੰਹ ਹੈਗੀ ਆ। ਮੈਂ ਤਾਂ ਸਿੱਧੀ ਗੱਲ ਕਹੂੰਗੀ। ਜਦ ਵੀ ਦੇਖੂਗੀ ਆਏਂ ਅੱਖਾਂ ਕੱਢ ਕੱਢ ਪਾੜ ਪਾੜ ਦੇਖੂਗੀ। ਕਦੇ ਚਾਹ ਨਹੀਂ ਦੇਣੀ ਕਦੇ ਰੋਟੀ ਨਹੀਂ ਦੇਣੀ ਮੈਨੂੰ। ਕਦੇ ਸੱਸ ਸਮਝਦੀ ਆ ਉਹ ਮੈਨੂੰ?
ਮੈਂ ਕਿਉਂ ਝੂਠ ਬੋਲਦੀ
ਹੁਣ ਤਾਂ ਹੌਲੀ ਬੋਲ ਪਿਆ ਹੁਣ ਤਾਂ ਮਾਂ ਦਾ ਸਿਰ ਦੁਖਦਾ ਸੀ ਹੁਣ ਮਿੰਟ ਹਟ
ਬਸ ਆਹੀ ਹੈ ਉਹ ਸੱਸਾਂ ਨੂੰ ਡਰਾਮੇ ਆਉਂਦੇ ਨੇ ਕਰ ਉਵੇਂ ਕਰੀ ਜਾਂਦੀ ਹੈਗੀ ਹੈ? ਨਾ ਹੋਰ ਤੈਨੂੰ ਰੋਟੀ ਪਾਣੀ ਕੌਣ ਖਵਾਉਂਦਾ?
ਆਹੋ ਪਰੌਂਠੇ ਮੈਂ ਹੀ
ਨਹੀਂ ਜਿਹੜਾ ਉੱਧਰ ਜਾ ਕੇ ਕਰਿਆ। ਦੁਬਾਰੇ ਕਰੀ ਬਾਈ ਬਣ ਕੇ। ਕਰਦੇ ਯਾਰ ਇੱਕ ਵਾਰੀ।
ਕਹਿੰਦੇ ਡੰਗਰਾਂ ਨੂੰ ਨੀਰਾ ਬਾਈ ਬਣ ਕੇ
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ
ਇੱਧਰ ਮੂੰਹ ਕਰਕੇ ਕਰ ਪਰੇ ਹੋ ਜਾਣਾ ਇੱਧਰ ਮੂੰਹ ਕਰਕੇ ਕਰ
ਰਾਮ ਨੂੰ ਇਹਨਾਂ ਨੇ ਵਿੱਚ ਨੀਰੇ ਦਾ ਜ਼ਿਕਰ ਕਰਤਾ ਕਹਿੰਦੇ ਡੰਗਰਾਂ ਨੂੰ।
ਹਾਂ। ਹਾਂ।
ਮਾਂ ਹੁਣ ਚਾਰ ਟੋਕਰੇ ਪਾ ਕੇ
ਪਾ ਪਵਾ ਇਹਨਾਂ ਦਾ ਨੀਰਾ ਪਵਾ।
ਨੀਰਾ ਪਾਓ ਬਾਈ।
ਖਲ ਛੜਕਿਆ ਖਲ ਛੜਕਿਆ।
ਸੋਚ ਸਮਝ ਕੇ ਡਾਇਲੌਗ ਬੋਲਿਆ ਕਰਿਓ।
ਨਹੀਂ ਆਪਣਾ
ਓਏ ਨਾ
ਉਦਾਹਰਨ ਇੱਥੋਂ ਬਣੀ ਸੀਗੀ ਉਹ।
ਨਹੀਂ।
ਓਏ ਹਾਂ ਸੋਹਣੀ ਲੱਗਦੀ ਐ।
ਬਨਾਰਸੀ ਟੋਪੀ।
ਹਾਂ ਇੱਥੋਂ ਹੋਈ ਸੀ। ਆਹ ਟੋਪੀ ਬਾਈ
ਪੈਰ ਧੋ ਲਵਾਂ ਮੈਂ ਉਹ ਲੱਗ ਗਿਆ।
ਆ ਪਤਾ ਲੱਗੀ ਹੁਣ ਉਧਰ।
ਫਰਸ਼
ਚੱਲਦੇ ਆ।
ਉਧਰ ਯਾਰ।
ਹੂੰ ਸਰਾ ਕਰਦਾ ਬਾਬਲੂ।
ਤੇ ਕਿਹਦਾ ਹੋ ਗਿਆ ਭਾਈ?
ਦੁਬਾਰੇ ਕਹਿ ਦੀ ਐਕਸੀਲੈਂਟ ਵੱਡੀ ਇੱਕ ਵਾਰ ਰੈਡੀ ਐਕਸ਼ਨ
ਐਕਸੀਲੈਂਟ
ਐਕਸੀਡੈਂਟ ਕਿਹਦਾ ਹੋ ਗਿਆ ਭਾਈ ਰਿਸ਼ਤੇਦਾਰੀ 'ਚ ਹੋ ਗਿਆ।
ਹੱਸਣ ਵਾਲੀ ਬਾਵੇ ਤੁਸੀਂ ਜਾਂਦਾ ਹੈ। ਐਕਸੀਲੈਂਟ ਕੇ ਮਿੰਟ ਹੀ ਟਾਲ ਦਿੰਦਾ ਸੀ।
ਰੈਡੀ ਚਲੋ। ਰੈਡੀ
ਹਾਂ ਇੱਕ ਮਿੰਟ ਬਈ। ਹਾਂਜੀ।
ਐਕਸ਼ਨ
ਐਕਸੀਲੈਂਟ
ਐਕਸੀਡੈਂਟ ਹੋ ਗਿਆ ਭਾਈ ਰਿਸ਼ਤੇਦਾਰੀ 'ਚ।
ਤੁਸੀਂ ਵੀ ਹੱਸੀ ਜਾਂਦੇ ਹੋ।
ਨਾ ਤੂੰ ਐ ਕਹਿਣਾ ਬਈ ਕੀ ਉਵੇਂ ਬਾਈ ਕੀ ਕਿਹਦਾ ਹੋ ਗਿਆ ਭਾਈ?
ਕਿਹਦਾ ਹੋ ਗਿਆ ਭਾਈ ਹਾਏ।
ਐ।
ਚਲੋ ਜੀ।
ਰੈਡੀ
ਹਾਂਜੀ।
ਐਕਸ਼ਨ
ਐਕਸੀਲੈਂਟ
ਐਕਸੀਡੈਂਟ ਐਕਸੀਡੈਂਟ ਕਿਹਦਾ ਹੋ ਗਿਆ ਭਾਈ?
ਉਹ ਚਾਚਾ ਐਕਸੀਡੈਂਟ ਨਹੀਂ ਐਕਸੀਡੈਂਟ ਕਿਹਾ ਉਹਨੇ।
ਐਕਸੀਲੈਂਟ ਮਤਲਬ ਬਹੁਤ ਵਧੀਆ। ਵੀ ਤੁਸੀਂ ਇਹ ਸੁਣਾਇਆ ਹੁਣ ਤੱਕ।
ਅੱਛਾ। ਮੈਂ ਤਾਂ ਡਰਾਤਾ ਸੀ ਭਾਈ ਮੰਗੇ ਤੇਰੇ।
ਇੱਕ ਅੱਖਰ ਹੋਰ ਰਹਿ ਗਿਆ ਸੀ ਆਪਣਾ।
ਹਾਂ ਹਾਂ ਹਾਥੀ ਭਾਈ।
ਵੈਰੀ ਨਾਈਸ ਤੁਸੀਂ ਸਿੱਖ ਜਾਓਗੇ ਬਹੁਤ ਛੇਤੀ।
ਹਾਂ ਬਈ।
ਹੁਣ ਜਿਵੇਂ ਤੁਹਾਡੀ ਇੱਕ ਲਾਈਨ ਦੀ ਰਿਹਰਸਲ ਹੋ ਗਈ ਹੈ ਨਾ ਜਿਵੇਂ ਊੜਾ ਆੜਾ ਈੜੀ ਸੱਸਾ ਹਾਹਾ। ਹੁਣ ਇਹ ਪੰਜੇ ਅੱਖਰ ਆਪਾਂ ਲਿਖਣੇ ਸਿੱਖਾਂਗੇ।
ਇਹ, ਹਾਥੀ ਇਹ ਕੰਮ ਚੱਲ ਲਿਖ ਲੂੰਗਾ ਭਾਈ ਮੈਂ।
ਠੀਕ ਹੈ ਜੀ?
ਹਾਂ।
ਹੁਣ ਮੈਂ ਤੁਹਾਨੂੰ ਪ੍ਰੈਕਟਿਸ ਕਰਵਾਉਂਗੀ।
ਹੋਰ? ਉਹ ਨਾਲੇ ਰਾਹ 'ਚ ਮੈਨੂੰ ਕਾਈ ਜੇ ਜਾਂਦਾ ਸੀ ਤੂੰ। ਕਹਿੰਦਾ ਮੈਂ ਜਾਣਾ ਜਾਣਾ ਹੈ। ਹੁਣ ਜਾ ਜਾ ਉਰੇ।
ਕਿੱਥੇ ਜਾਣਾ ਜੀ?
ਇੱਧਰ ਜਾਣਾ ਇਹਨੇ ਭਾਈ।
ਸਾਹਿਬ ਜਾਣਾ
ਅੱਛਾ ਉਹ ਸਾਹਮਣੇ ਚਲੇ ਜਾਓ।
ਜਾ ਆ ਜਾ। ਟਾਈਮ ਲਾਈ ਫੇਰ ਕਹੇਂਗਾ।
ਕਹਿੰਦਾ ਕਹਿੰਦਾ ਟਾਈਮ ਲਾਈ।
ਲੈ ਵੜ।
ਕੀ ਲਿਖੀ ਜਾਂਦੇ ਹੋ?
ਊੜਾ ਆੜਾ।
ਊੜਾ ਐੜਾ ਈੜੀ ਸੱਸਾ ਹਾ ਹੈ।
मैं सिखा रहा ना इसका प्रैक्टिस कर रहा मैं आखिरी में भी लिखो फिर लिख लिख के देखो।
ਓਕੇ। ਹਾਂਜੀ ਸਰ।
हाँ वो ਲਿਖ ਲਿਖ ਕੇ ਦੇਖ ਰਹੀ ਹੈ ਵੱਡੀ।
ਜੀ ਸਰ।
ਐਵੇਂ ਹੋ ਸਕਦਾ ਵੀ ਅਸੀਂ ਪੰਜਾਬੀ ਮਾਂ ਬੋਲੀ ਦੇ ਬੱਚੇ ਹੋਈਏ ਤੇ ਸਾਨੂੰ ਪੰਜਾਬੀ ਮਾਂ ਬੋਲੀ ਨਾ ਆਉਂਦੀ ਹੋਵੇ।
ਓਕੇ ਜੀ ਓਕੇ।
और माँ।
ਨਹੀਂ ਉਹ ਹੋਇਆ ਤਾਂ।
ਸੱਸੇ ਪੈਰ ਬਿੰਦੀ।
ਜੈ ਬੋਲੋ।
ਖੱਖੇ ਪੈਰ ਬਿੰਦੀ।
ਜੈ ਬੋਲੋ।
ਜੱਜੇ ਪੈਰ ਬਿੰਦੀ।
ਜੈ ਬੋਲੋ।
ਬਾਈ ਤੇਰੇ ਪਾਪੇ
ਇਹ ਪੈਰ ਬਿੰਦੀ।
ਜਈਏ ਪੈਰ ਬਿੰਦੀ ਹੁੰਦੀ ਹੈ।
ਲੱਲੇ ਪੈਰ ਬਿੰਦੀ।
ਲੱਲੇ ਪੈਰ।
ਲੱਲੇ ਪੈਰ ਬਿੰਦੀ।
ਲੱਲੇ ਪੈਰ ਬਿੰਦੀ ਲੈ ਬੋਲੋ।
ਫੱਫੇ ਪੈਰ ਬਿੰਦੀ ਫੈ ਬੋਲੋ।
ਅੱਛਾ ਫੱਫੇ ਪੈਰ ਬਿੰਦੀ ਫੈ ਬੋਲੋ।
ਹੋਰ ਤਾਂ ਨਹੀਂ ਹੈ ਕੋਈ?
ਬਸ।